ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਮੀਡੀਆ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਔਰ ਮੇਰੇ ਨਾਲ ਮੇਰੇ ਸਾਰੇ ਸਾਥੀ ਸਹਿਯੋਗੀ, ਸਾਡੇ ਐਮਐਲਏ ਜਸਬੀਰ ਜੀ, ਜੀਵਨਜੋਤ ਕੌਰ ਜੀ ਔਰ ਹਰਭਜਨ ਸਿੰਘ ਈਟੀਓ ਸਾਹਿਬ ਮੰਤਰੀ ਜੀ, ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਐਮਐਲਏ ਸਾਹਿਬ ਔਰ ਵਰਕਿੰਗ ਪ੍ਰੈਜ਼ੀਡੈਂਟ, ਇੱਥੋਂ ਦੇ ਸਾਡੇ ਇੰਚਾਰਜ ਕੈਬਨਿਟ ਕੁਲੀਗ ਮੇਰੇ ਸਾਥੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਐਮਐਲਏ ਅਜੇ ਗੁਪਤਾ ਜੀ, ਨਿੱਜਰ ਸਾਹਿਬ ਔਰ ਡਿੰਪੀ ਢਿੱਲੋਂ ਜੀ ਐਮਐਲਏ ਗਿੱਦੜਬਾਹਾ। ਸੋ ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ, welcome. ਸਾਥੀਓ, ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਨਾਲ ਨਾਲ ਪੰਜ ਕਾਰਪੋਰੇਸ਼ਨਸ ਔਰ 42 ਨਗਰ ਬਾਈ ਇਲੈਕਸ਼ਨਸ ਵੀ ਨੇ। ਸੋ ਇਹ ਇਲੈਕਸ਼ਨਸ ਬੜੀਆਂ ਇੰਪੋਰਟੈਂਟ ਨੇ ਔਰ ਇਸ ਥੋੜ੍ਹੇ ਜਿਹੇ ਇੱਕ ਸਾਨੂੰ ਵਿੰਡੋ ਮਿਲੀ ਸੀਗੀ 5-6 ਦਿਨ, 4-5 ਦਿਨਾਂ ਦੀ, ਜਿਹਦੇ ਵਿੱਚ ਚੰਗੇ ਉਮੀਦਵਾਰਾਂ ਨੂੰ ਲੱਭਣ ਦਾ ਇੱਕ ਪ੍ਰੋਸੈਸ ਸੀ ਜਿਹੜਾ ਬੜਾ ਐਲੈਬੋਰੇਟਡ ਪ੍ਰੋਸੈਸ ਸੀਗਾ, ਕਿਉਂਕਿ ਇਹਨਾਂ ਸਾਰੀਆਂ ਥਾਵਾਂ ਦੇ ਉੱਪਰ ਸਮੁੱਚੇ ਪੰਜਾਬ ਦੇ ਵਿੱਚ 977 ਵਾਰਡ ਨੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਤੇ ਉਹਦੇ ਲਈ ਇੱਕ ਬੜਾ ਇਨਕਲੂਸਿਵ ਪ੍ਰੋਸੈਸ ਅਸੀਂ ਅਡਾਪਟ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵਰਕਰਾਂ ਦੀ ਪਾਰਟੀ ਹੈ ਔਰ ਸਾਡੀ ਕੋਸ਼ਿਸ਼ ਰਹੀ ਹੈ ਕਿ ਹਰ ਕਿਸੇ ਦੀ ਸਹਿਮਤੀ ਦੇ ਨਾਲ ਅਸੀਂ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਅਡਾਪਟ ਕੀਤਾ। ਸਕਰੀਨਿੰਗ ਕਮੇਟੀਆਂ ਪੂਰੇ ਪੰਜਾਬ ਦੇ ਵਿੱਚ ਹਰੇਕ ਯੂਐਲਬੀ, ਅਰਬਨ ਲੋਕਲ ਬਾਡੀ ਦੀ ਹਰੇਕ ਅਲੱਗ-ਅਲੱਗ ਨੇ ਜਿਹੜੀਆਂ ਉਹਨਾਂ ਦੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ। ਤਕਰੀਬਨ 350 ਆਫਿਸ ਬੀਅਰਰਸ, ਐਮਐਲਏਜ਼, ਮੰਤਰੀਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ। ਇੰਨਾ ਇਲੈਬੋਰੇਟਡ ਪ੍ਰੋਸੈਸ ਹੈ ਜਿਹੜਾ ਅੱਜ ਤੱਕ ਇਸ ਛੋਟੇ ਪੱਧਰ ਦੀਆਂ, ਐਮਸੀ ਪੱਧਰ ਦੀਆਂ ਇਲੈਕਸ਼ਨ ਦੇ ਵਿੱਚ ਅੱਜ ਤੱਕ ਕਦੇ ਅਡਾਪਟ ਨਹੀਂ ਜਿਹੜਾ ਇਸ ਵਾਰੀ ਕੀਤਾ ਗਿਆ। ਸੋ ਉਹਦਾ ਮਕਸਦ, ਪਰਪਸ ਇਹੀ ਸੀਗਾ ਕਿ ਗਰਾਊਂਡ ਤੋਂ ਫੀਡਬੈਕ ਹੈ ਜਿਹੜਾ ਉਹ ਲਿਆ ਜਾਵੇ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨਾਂ 977 ਵਾਰਡਸ ਦੇ ਲਈ ਤਕਰੀਬਨ 5000 ਤੋਂ ਵੀ ਵੱਧ ਐਪਲੀਕੇਸ਼ਨ ਸਾਡੇ ਕੋਲ ਆਈਆਂ। ਕਈ ਵਾਰਡ ਤਾਂ ਇਹੋ ਜਿਹੇ ਸੀਗੇ ਜਿੱਥੇ 10-10, 12-12 ਐਪਲੀਕੈਂਟ ਸੀਗੇ, but we try to choose the best. ਸੋ ਜੋ ਸਾਰਿਆਂ ਦੀ ਸਹਿਮਤੀ ਦੇ ਨਾਲ ਔਰ ਗਰਾਊਂਡ ਫੀਡਬੈਕ ਤੋਂ, ਸੋ ਉਸ ਪ੍ਰੋਸੈਸ ਦਾ ਅੱਜ ਇੰਨਾ ਐਡਵਾਂਟੇਜ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ। ਕੱਲ੍ਹ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਉੱਥੇ ਬਹੁਤ ਲੋਕਾਂ ਨੇ ਜੁਆਇਨ ਕੀਤਾ। ਅੱਜ ਲੁਧਿਆਣਾ ਦੇ ਵਿੱਚ ਤੇ ਅੱਜ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਵਧੀਆ ਰੁਝਾਨ ਹੈ ਜਿਹੜਾ ਉਹ ਲੋਕਾਂ ਨੂੰ ਮਿਲ ਰਿਹਾ। ਆਮ ਆਦਮੀ ਪਾਰਟੀ 'ਚ ਲੋਕ ਸ਼ਾਮਲ ਹੋ ਰਹੇ ਨੇ, ਚੰਗੇ ਲੋਕ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਔਰ ਸ਼ਹਿਰਾਂ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਣੀ ਹੈ ਤੇ ਉਹਦਾ ਪਹਿਲਾ ਸੂਤਰਧਾਰ ਹੈ ਜਿਹੜਾ, ਪਹਿਲਾ ਕੰਟੈਕਟ ਆਫ ਪਬਲਿਕ ਹੈ ਜਾਂ ਪਹਿਲਾ ਜਿਹੜਾ ਗਵਰਨਮੈਂਟ ਵੱਲੋਂ ਨੋਡਲ ਪੁਆਇੰਟ ਹੈ, ਉਹ ਕਾਰਪੋਰੇਸ਼ਨ ਹੁੰਦੀ ਹੈ। ਤੇ ਉਹਦੇ ਲਈ ਅਸੀਂ ਅੱਜ ਸਾਰੇ ਸਾਥੀਆਂ ਦੀ ਸਲਾਹ ਦੇ ਨਾਲ ਇੱਕ ਵਿਜ਼ਨ ਡਾਕੂਮੈਂਟ, ਮੈਨੀਫੈਸਟੋ ਜਾਂ ਪੰਜ ਗਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰਨ ਜਾ ਰਹੇ ਹਾਂ। ਔਰ ਇਹ ਉਹ ਸਾਰੀਆਂ ਗਾਰੰਟੀਜ਼ ਨੇ, ਇਹ ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ 21 ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਦੀ ਜਨਤਾ ਸੰਭਾਲ ਦਿੰਦੀ ਹੈ, ਉਸ ਦਿਨ ਤੋਂ ਹੀ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਿਡ ਟਾਈਮਲਾਈਨ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ। ਸੋ ਜਿਹੜੇ ਪੰਜ ਕੰਮ ਅਸੀਂ ਪ੍ਰਾਇਓਰਿਟੀ ਦੇ ਆਧਾਰ ਦੇ ਉੱਪਰ ਸਾਰੇ ਸਾਥੀਆਂ ਨੇ, ਜਿੱਥੋਂ ਸਾਨੂੰ ਹੁਕਮ ਆਇਆ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁੱਖ ਮੰਗਾਂ ਇਹ ਨੇ, ਉਹਨਾਂ ਦੇ ਉੱਪਰ ਇੱਕ ਪ੍ਰੋਪਰ ਥਾਟ ਪ੍ਰੋਸੈਸ ਪਾਇਆ ਗਿਆ, ਕਿਵੇਂ ਉਹਨੂੰ ਪੂਰਾ ਕੀਤਾ ਜਾਏਗਾ, ਉਹਦੇ ਉੱਪਰ ਸਾਰੇ ਵਿਚਾਰ ਵਟਾਂਦਰਾ ਹੋਇਆ ਤੇ ਫਿਰ ਇਹ ਫੈਸਲਾ ਜਿਹੜਾ ਉਹ ਕੀਤਾ ਗਿਆ। ਸਭ ਤੋਂ ਪਹਿਲਾਂ ਪ੍ਰਮੁੱਖ ਤੌਰ ਦੇ ਉੱਪਰ, ਕਿਉਂਕਿ ਅੰਮ੍ਰਿਤਸਰ ਇਹੋ ਜਿਹੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ, ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ। ਸੋ ਜਿਹਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ, ਟ੍ਰੈਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ, ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਹੈ ਸਰਕਾਰ ਵੱਲੋਂ, ਜਿਹਦੇ ਤਹਿਤ 100 ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ। ਉਹਨਾਂ ਦੇ ਚਾਰਜਿੰਗ ਸਟੇਸ਼ਨ ਔਰ ਡਿਪੂ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ the tag ਹੈ ਜਿਹੜਾ ਉਹ ਦਿੱਤਾ ਜਾ ਸਕੇ, ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ। ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਹੈ ਜਿਹੜੀ, ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ। ਜਹਾਜ਼ਗੜ੍ਹ ਦੇ 5 ਏਕੜ ਦੀ ਜਗ੍ਹਾ ਹੈ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ, ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ। ਔਰ ਜੋ ਸਾਰਾਗੜ੍ਹੀ ਦੀ ਪਾਰਕਿੰਗ ਹੈ, ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟੀਜ਼ ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ ਦੋ ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ, ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ, ਇਹ ਮਸਲਾ ਹੱਲ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ, ਸੀਵਰੇਜ ਦੇ ਨਿਕਾਸੀ ਦੀ ਕਾਫੀ ਸਮੱਸਿਆ ਰਹਿੰਦੀ ਹੈ। ਉਹਦੇ ਲਈ 100 ਕਰੋੜ ਦੀ ਲਾਗਤ ਦੇ ਨਾਲ 50 MLD ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ STPs ਦੀ, ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ, ਤਾਂ ਕਿ ਇਹਨੂੰ ਪ੍ਰਾਇਓਰਿਟੀ ਦੇ ਉੱਪਰ ਕੀਤਾ ਜਾ ਸਕੇ। ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣਗੀਆਂ। ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਫਰੋਮ A to Z ਸਾਰੇ ਸਾਰਾ ਜਿੰਨੀ ਚਾਹੇ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨ ਦਾ ਹੈ ਜਾਂ ਰਿਪੇਅਰ ਕਰਨ ਦਾ ਜਾਂ ਇਹ ਸਾਰੇ ਸਾਰਾ ਜਿਹੜਾ ਇੱਕ ਨਵੇਂ ਐਸਟੀਪੀ ਦੇ ਨਾਲ ਉਹ ਕੀਤਾ ਜਾਏਗਾ। ਜਿਹੜਾ ਇਲੈਕਸ਼ਨ ਡਿਲੇ ਹੋਇਆ, ਉਹ ਤਾਂ ਮੈਂ ਤਾਂ ਉਹ ਗੱਲ ਕਰ ਰਿਹਾ ਵੀ ਜਦੋਂ ਤੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ, ਸਾਰਿਆਂ ਨੂੰ ਇਨਕਲੂਸਿਵ ਤੌਰ ਦੇ ਉੱਪਰ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਤੇ ਜਿੰਨਾ ਕੁ ਟਾਈਮ ਫਰੇਮ ਸੀ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਮਿਲਿਆ, ਮੈਂ ਤਾਂ ਉਸ ਟਾਈਮਲਾਈਨ ਦੀ ਗੱਲ ਕਰ ਰਿਹਾ ਵੀ 5-6 ਦਿਨਾਂ ਦੇ ਵਿੱਚ ਅਸੀਂ 5-5,500 ਦੇ ਕਰੀਬ ਐਪਲੀਕੈਂਟਸ ਨੂੰ ਪ੍ਰੋਸੈਸ ਕਰਕੇ ਉਹਦੇ ਵਿੱਚੋਂ 977 ਬੰਦਿਆਂ ਨੂੰ ਛਾਂਟਣਾ, ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਐਕਸਰਸਾਈਜ਼ ਸੀਗੀ ਜੀ। ਇਹਦੇ ਵਿੱਚ ਮੈਂ ਨਹੀਂ ਕਹਿੰਦਾ ਹੈਗਾ ਕਿ ਸਾਰੇ ਸੈਟੀਸਫਾਈ, ਜਿਹੜੇ ਡੈਫੀਨੇਟਲੀ ਜੇ 1000 ਖੁਸ਼ ਹੋਇਆ ਹੈ ਤੇ 4000 ਨਾਰਾਜ਼ ਵੀ ਹੋਇਆ ਹੋਏਗਾ, ਉਹਨਾਂ ਨੂੰ ਵੀ ਕੋਈ ਮਾਯੂਸੀ ਹੋਈ ਹੋਏਗੀ। ਇੱਕ ਨੈਚੁਰਲ ਪ੍ਰੋਸੈਸ ਹੈ ਜੀ। ਪਰ ਇਹਦੇ ਨਾਲ ਜੋ ਤੁਸੀਂ ਇੱਕ ਵਾਈਡਰ ਪਿਕਚਰ ਜਿਹੜੀ ਆਪਾਂ ਦੇਖ ਸਕਦੇ ਹਾਂ, ਉਹ ਇਹ ਦੇਖ ਸਕਦੇ ਹਾਂ ਵੀ ਜੇ ਇੰਨਾ ਐਂਥੂਸੀਆਜ਼ਮ ਲੋਕਾਂ ਦਾ ਸੀਗਾ, ਇੰਨਾ ਉਤਸ਼ਾਹ ਸੀਗਾ ਆਮ ਆਦਮੀ ਪਾਰਟੀ ਦੀ ਟਿਕਟ ਲੈਣ ਦੇ ਲਈ, ਤੇ that means ਤੁਸੀਂ ਉਹ ਤੋਂ ਅੰਡਰ ਕਰੰਟ ਸਮਝੋ ਕਿ ਕਿੰਨਾ ਮਜ਼ਬੂਤ ਅੰਡਰ ਕਰੰਟ ਆਮ ਆਦਮੀ ਪਾਰਟੀ ਦੀ ਫੇਵਰ ਦੇ ਵਿੱਚ ਸ਼ਹਿਰਾਂ ਦੇ ਵਿੱਚ ਚੱਲ ਰਿਹਾ ਸੀਗਾ। ਸੋ ਉਸ ਐਂਗਲ ਤੋਂ ਜੋ ਦੇਖਦੇ ਹਾਂ ਤੇ ਡੈਫੀਨੇਟਲੀ ਮੈਂ ਸਮਝਦਾ ਕਿ ਇੱਕ ਚੰਗੇ ਰਿਜ਼ਲਟ ਨੇ ਜਿਹੜੇ ਆਉਣਗੇ।
ਮੇਅਰ ਦਾ ਕਿੰਨਾ ਕਰੰਟ ਹੈ ਜੀ?
ਇਹ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ, ਪਰ ਆਮ ਆਦਮੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਔਰ ਜਦੋਂ ਸਾਡੇ ਕੈਂਡੀਡੇਟ ਜਿੱਤ ਗਏ, ਮੈਜੋਰਿਟੀ ਦੇ ਵਿੱਚ ਆ ਗਏ, ਉਹ ਬੈਠਣਗੇ, ਇਹਦੇ ਬਾਰੇ ਪ੍ਰੋਪਰ ਡਿਟੇਲ ਡਿਸਕਸ਼ਨਸ ਹੋਣਗੀਆਂ, ਮਾਨ ਸਾਹਿਬ ਦੇ ਨਾਲ ਵੀ ਹੋਣਗੀਆਂ, ਸਾਡੀ ਸਮੁੱਚੀ ਲੀਡਰਸ਼ਿਪ ਦੇ ਨਾਲ ਵੀ ਹੋਣਗੀਆਂ ਔਰ ਸਾਰੇ ਕੈਂਡੀਡੇਟ, ਸਾਰੇ ਸਾਡੇ ਜਿੱਤੇ ਹੋਏ ਐਮਸੀ ਜਿਹਨੂੰ ਚਾਹੁਣਗੇ ਉਹਦੇ ਮੁਤਾਬਕ ਹੈ ਜਿਹੜਾ ਇਹ ਫੈਸਲਾ ਲਿਆ ਜਾਏਗਾ ਜੀ। ਸਾਡਾ ਕੋਈ ਇਸ ਤਰੀਕੇ ਦਾ ਨਹੀਂ ਹੁੰਦਾ ਕਿ ਹਾਂ ਇਹਨੂੰ ਥੋਪਤਾ ਨਾ, ਸਾਰਿਆਂ ਦੀ ਕੰਸੈਂਸਸ ਦੇ ਨਾਲ। ਜੇ ਅਸੀਂ ਟਿਕਟਾਂ ਲੋਕਾਂ ਦੀ ਸਹਿਮਤੀ ਦੇ ਨਾਲ ਦੇ ਸਕਦੇ ਹਾਂ ਤੇ ਫਿਰ ਮੇਅਰ, ਡਿਪਟੀ ਮੇਅਰ ਇਹ ਵੀ ਤਾਂ ਉਹਨਾਂ ਦੀ ਸਹਿਮਤੀ ਨਾਲ ਹੀ ਹੋਏਗਾ ਨਾ ਜੀ।
ਅਰੋੜਾ ਸਾਹਿਬ, ਤੁਸੀਂ ਸਿਟੀ ਬੱਸ ਦਾ ਪ੍ਰੋਜੈਕਟ ਫੇਲ ਹੈ, ਲੋਕਾਂ ਦਾ ਕਰੋੜਾਂ ਰੁਪਏ ਜਿਹੜਾ ਉਹ ਡੰਪ ਹੋ ਜਾਂਦਾ ਤੇ ਇੱਕ ਹੋਰ ਨਵਾਂ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਹੋ, ਕਿਵੇਂ ਲੱਗਦਾ ਕਿ ਤੁਸੀਂ ਇਹ ਤੇ ਪਹਿਲੇ ਵਰਕ ਕੀਤਾ, ਪਲਾਨਿੰਗ ਬਣਾਈ ਪੂਰੀ ਵੀ
ਦੇਖੋ, ਇਸ ਤਰ੍ਹਾਂ ਹੈ, ਇਹ BRTC ਸ਼ੁਰੂ ਕਰਨ ਵੇਲੇ ਉਸ ਸਮੇਂ ਦੀ ਸਰਕਾਰਾਂ ਦਾ ਕੀ ਥਾਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ, ਸਿਟੀ ਬੱਸ ਦਾ ਕੀ ਥਾਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਦੋਂ ਇੱਕ ਸ਼ਹਿਰ ਐਕਸਪੈਂਡ ਹੋ ਰਿਹਾ ਹੈ, ਉਸ ਸ਼ਹਿਰ ਦੇ ਉੱਪਰ ਪੋਪੂਲੇਸ਼ਨ ਦਾ ਲੋਡ ਹੈ ਜਿਹੜਾ ਉਹ ਵਧ ਰਿਹਾ ਹੈ ਤੇ ਉਹਨੂੰ ਜੇ ਤੁਸੀਂ ਡੀਕੰਜੈਸਟ ਕਰਨਾ ਹੈ ਤੇ ਬਾਕੀ ਚੀਜ਼ਾਂ ਦੇ ਨਾਲ ਨਾਲ, ਚਲੋ ਫਲਾਈਓਵਰਸ ਬਣਾਓ, ਸੜਕਾਂ ਚੌੜੀਆਂ ਕਰ ਦਿਓ, ਉਹਦੇ ਨਾਲ ਨਾਲ ਇੱਕ ਜਿਵੇਂ ਬਾਹਰਲੇ ਮੁਲਕਾਂ 'ਚ ਆਪਾਂ ਦੇਖੋ ਕਿ ਕਾਰਪੂਲ ਨੂੰ ਕਿਉਂ ਪ੍ਰੈਫਰ ਕੀਤਾ ਜਾਂਦਾ? ਬੰਦਾ ਇੱਕ ਦੀ ਬਜਾਏ ਪੰਜ ਜਣੇ ਜਾਂ ਚਾਰ ਜਣੇ ਗੱਡੀ 'ਚ ਬੈਠ ਕੇ ਜਾਂਦੇ ਨੇ ਤੇ ਉਹਨੂੰ ਪ੍ਰੈਫਰ ਕੀਤਾ ਜਾਂਦਾ ਹੈ। Same is this project. ਇਹਦੇ ਵਿੱਚ ਜੇ ਚੰਗੀਆਂ air condition clean and green buses ਨੇ, ਜੇ ਉਹ ਚੱਲਣਗੀਆਂ ਤੇ ਡੈਫੀਨੇਟਲੀ ਡੀਕੰਜੈਸ਼ਨ ਹੋਏਗਾ। ਔਰ ਇਹਦੇ ਲਈ ਅਸੀਂ ਕੋਈ ਹੋਰ ਕੁਝ ਨਹੀਂ, ਕਰਨਾ ਹੈਗਾ। ਸਿਰਫ ਬੱਸਿਸ ਪਾਉਣੀਆਂ ਨੇ, ਡਿਪੂ ਨੇ ਜਿਹੜੇ ਉਹਨਾਂ ਦੇ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ EVs ਦੇ ਅੱਜ ਵਰਲਡ ਓਵਰ ਬਣ ਰਹੇ ਨੇ ਜੀ। So that is need of the hour.
ਲੇਕਿਨ ਪੁਰਾਣਾ ਪ੍ਰੋਜੈਕਟ ਫਿਰ ਬੰਦ ਹੋਏਗਾ? ਜਿਹੜਾ ਪੁਰਾਣਾ ਚੱਲ ਰਿਹਾ ਪ੍ਰੋਜੈਕਟ BRT, ਉਹਨੂੰ ਬੰਦ ਕਰ ਦਿੱਤਾ ਜਾਏਗਾ ਜੀ?
ਨਹੀਂ, ਦੇਖੋ, ਇਸ ਤਰ੍ਹਾਂ ਕਿ ਮੈਨੂੰ ਉਹਦੇ ਡਿਸਕਸ਼ਨ ਦੇ ਨਾਲ ਜੋ ਅੰਮ੍ਰਿਤਸਰ ਦੇ ਲਈ ਬਿਹਤਰ ਹੋਊਗਾ, ਉਹ ਕੀਤਾ ਜਾਏਗਾ। ਇਹਦੇ ਬਾਰੇ ਮੈਂ ਕੁਝ ਵੀ ਹਾਂ ਜਾਂ ਨਾ ਕਹਾਂ, ਉਹ ਬੜਾ ਬੜਾ ਪ੍ਰੀਮੈਚੁਰ ਜਵਾਬ ਹੋਏਗਾ ਜੀ। ਢਾਬ ਡਰੇਨ ਹੈ, ਉਹਦੀ ਵੀ ਸਮੱਸਿਆ ਕਾਫੀ, ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ, ਕਾਫੀ ਉਹਦੇ 'ਚ ਪੋਲਿਊਸ਼ਨ ਹੈ ਔਰ ਉਹਦੇ ਲਈ ਵੀ ਇੱਕ 360 ਡਿਗਰੀ, ਜੇ ਮੈਂ ਕਹਾਂ ਵੀ ਕਿ ਇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲ ਇਹ ਕੰਮ ਹੋ ਜਾਏਗਾ, ਡਰੇਨ ਸਾਫ਼ ਹੋ ਜਾਏਗੀ, ਨਹੀਂ, ਇੱਕ 360 ਡਿਗਰੀਜ਼ ਪੂਰਾ ਜਿਹੜਾ ਪਲਾਨ ਹੈ, ਉਹਦੇ ਉੱਪਰ ਸਰਕਾਰ ਵੱਲੋਂ ਆਲਰੇਡੀ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ, CETPs ਲੱਗਣ, ETPs ਲੱਗਣ, ਤਾਂ ਕਿ ਜੋ ਪਾਣੀ, ਗੰਦਾ ਪਾਣੀ ਹੈ ਜਿਹੜਾ, ਉਹ ਚਾਹੇ ਡੋਮੈਸਟਿਕ ਦਾ, ਚਾਹੇ ਇੰਡਸਟਰੀ ਦਾ ਜਾਂ ਚਾਹੇ ਡੇਅਰੀ ਦਾ, ਉਹਦੇ ਵਿੱਚ ਨਾ ਪੈ ਕੇ ਉਹ ਪਹਿਲਾਂ ਟਰੀਟ ਹੋ ਕੇ ਫਿਰ ਉਹ ਪਾਣੀ ਕੰਮ ਆਵੇ, ਮੇਬੀ ਫॉਰ ਇਰੀਗੇਸ਼ਨ ਜਾਂ ਫॉਰ ਡਰੇਨ ਦੇ ਵਿੱਚ ਡਿਸਪੋਜ਼ਲ ਦੇ ਲਈ। ਇਹ ਸਾਰਾ ਪ੍ਰੋਸੈਸ ਹੈ ਜਿਹੜਾ, ਇਹਦੇ ਉੱਪਰ ਇਨੀਸ਼ੀਅਲ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ, ਕਿਉਂਕਿ ਇਹਦੀ ਐਗਜ਼ੀਕਿਊਸ਼ਨ ਦਾ ਪਾਰਟ ਹੈ ਜਿਹੜਾ ਕਾਰਪੋਰੇਸ਼ਨ ਦੇ ਹੋਏਗਾ, ਸੋ ਇਹਦੇ ਉੱਪਰ ਵੀ ਕੰਮ ਜਿਹੜਾ ਵੱਡੇ ਪੱਧਰ ਦੇ ਉੱਪਰ ਹੋਏਗਾ। ਇਸੇ ਤਰੀਕੇ ਦੇ ਨਾਲ ਚੌਥੀ ਸਾਡੀ ਗਾਰੰਟੀ ਹੈ ਕਿ ਅੰਮ੍ਰਿਤਸਰ ਦੇ ਸਮੁੱਚੀ ਆਬਾਦੀ ਦੇ ਲਈ 100% ਸਾਫ਼ ਪੀਣ ਵਾਲਾ ਪਾਣੀ ਔਰ ਉਹ ਵੀ ਸਰਫੇਸ ਵਾਟਰ, WTP ਦਾ ਪ੍ਰੋਜੈਕਟ ਹੈ ਜਿਹੜਾ ਉਹ ਉਲੀਕਿਆ ਗਿਆ ਹੈ, ਜਿਹਦੇ ਲਈ ਓਵਰਹੈੱਡ ਵਾਟਰ ਟੈਂਕਸ ਨੇ ਜਿਹੜੇ ਉਹ ਬਣਨਗੇ ਔਰ ਇਹ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ, ਇਹ ਜਿਹੜੀ ਲੋਅਰ ਬ੍ਰਾਂਚ ਹੈ ਅੱਪਰ UBDC ਦੀ, ਉੱਥੋਂ ਪਾਣੀ ਲਿਆ ਕੇ ਇਹਦੇ ਉੱਪਰ ਇਹ ਬਣਾਇਆ ਜਾਏਗਾ ਔਰ ਤਾਂ ਕਿ ਜੋ ਜ਼ਮੀਨੀ ਪਾਣੀ ਹੈ ਉਹਦੇ ਨਾਲ ਸ਼ਹਿਰ ਦੇ ਪੀਣ ਵਾਲੇ ਪਾਣੀ ਦੀ ਪੂਰਤੀ ਹੋ ਸਕੇ ਔਰ ਜੋ ਪਾਣੀ ਨੀਚੇ ਜਾ ਰਿਹਾ ਹੈ ਉਹਦੀ ਸਾਂਭ ਸੰਭਾਲ ਹੈ ਜਿਹੜੀ ਉਹ ਕੀਤੀ ਜਾਵੇ। ਸੋ ਇਹ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਸਾਡੀ ਸਰਕਾਰ ਦਾ ਤੇ ਕਾਰਪੋਰੇਸ਼ਨ ਬਣਨ ਸਾਰ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ। ਔਰ ਪੰਜਵੀਂ ਗਾਰੰਟੀ, ਕਿਉਂਕਿ ਆਬਾਦੀ ਵੀ ਵੱਧ ਰਹੀ ਹੈ ਔਰ ਐਕਸਪੈਂਸ਼ਨ ਦੀ ਲੋੜ ਹੈ ਕਾਰਪੋਰੇਸ਼ਨ ਦੇ ਔਰ ਜੋ ਇੰਪਰੂਵਮੈਂਟ ਟਰਸਟ ਦੇ ਜਿਹੜਾ ਜੁਰਿਸਡਿਕਸ਼ਨ ਹੈ, ਉਹਦੀ ਜੁਰਿਸਡਿਕਸ਼ਨ ਵਧਾਉਣ ਦੀ, ਏਰੀਆ ਵਧਾਉਣ ਦੀ। ਇਹ ਜਦੋਂ ਨਿੱਝਰ ਸਾਹਿਬ ਮਿਨਿਸਟਰ ਸੀਗੇ, ਉਦੋਂ ਵੀ ਇਹ ਪ੍ਰੋਸੈਸ ਇਨੀਸ਼ੀਏਟ ਹੋਇਆ ਸੀਗਾ, ਪਰ ਜੇ ਉਸ ਸਮੇਂ ਹੁੰਦਾ ਤੇ ਉਹਦੇ ਨਾਲ ਨਾਲ ਜਿਹੜਾ ਇਲੈਕਟੋਰਲ ਪ੍ਰੋਸੈਸ ਹੈ, ਉਹਦੀ ਵਾਰਡ ਬੰਦੀ ਤੇ ਹੋਰ ਸਾਰਾ ਕੁਝ, ਉਹ ਕਾਫੀ ਕੰਮ ਸੀ ਜਿਹੜਾ ਹੋ ਜਾਣਾ ਸੀਗਾ, ਓਨੇ ਲਿਮਿਟਿਡ ਟਾਈਮਲਾਈਨ ਦੇ ਵਿੱਚ ਹੋਣਾ ਨਹੀਂ ਸੀਗਾ। ਸੋ ਇਸ ਕਰਕੇ ਹੁਣ ਉਹ ਪ੍ਰੋਸੈਸ ਹੈ ਉਹ ਇਨੀਸ਼ੀਏਟ ਕੀਤਾ ਜਾਏਗਾ ਤੇ ਉਹਦੇ ਨਾਲ ਹੀ ਜੋ ਗਰੀਬ ਲੋਕ ਨੇ, ਲੋੜਵੰਦ ਲੋਕ ਨੇ, ਉਹਨਾਂ ਦੇ ਲਈ ਜੋ ਲੋਅਰ ਰੇਟਸ ਦੇ ਉੱਪਰ, ਘੱਟ ਰੇਟਾਂ ਦੇ ਉੱਪਰ ਉਹਨਾਂ ਨੂੰ ਜਿਹੜੀਆਂ ਰੈਜ਼ੀਡੈਂਸ਼ੀਅਲ ਹਾਊਸਿਸ ਨੇ ਉਹ ਬਣਾ ਕੇ ਦਿੱਤੇ ਜਾਣਗੇ। ਇਹ ਬੜਾ ਐਂਬੀਸ਼ੀਅਸ ਪ੍ਰੋਜੈਕਟ ਔਰ ਮੈਂ ਸਮਝਦਾ ਕਿ ਇਹਦੀ ਸਭ ਤੋਂ ਵੱਡੀ ਸ਼ੁਰੂਆਤ ਔਰ ਸਫਲਤਾ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਹੋਣੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਸਰਕਾਰਾਂ ਦੇ ਖਜ਼ਾਨਿਆਂ ਦੇ ਉੱਪਰ ਸਭ ਤੋਂ ਵੱਧ ਜੇ ਕਿਸੇ ਦਾ ਹੁੰਦਾ ਹੈ, ਤਾਂ ਉਹ ਸਭ ਤੋਂ ਲੋੜਵੰਦ ਦਾ ਹੁੰਦਾ ਹੈ, ਜਿਹੜਾ ਸਮਾਜ ਦੇ ਅਖੀਰਲੇ ਤਬਕੇ ਦੀ ਲਾਈਨ ਦੇ ਅਖੀਰ ਦੇ ਵਿੱਚ ਖੜ੍ਹਾ ਹੁੰਦਾ ਹੈ। ਸੋ ਇਹਨਾਂ ਸਾਰਿਆਂ ਦੇ ਉੱਪਰ ਜਿਹੜਾ ਬੇਸਿਕ ਮੁੱਢਲਾ ਕੰਮ ਹੈ ਜਿਹੜਾ ਕੁਝ ਪ੍ਰੋਜੈਕਟਾਂ ਦਾ, ਔਰ ਕਈਆਂ ਦਾ ਤਾਂ ਕਾਫੀ ਐਡਵਾਂਸ ਸਟੇਜ ਤੇ ਵੀ ਪ੍ਰੋਸੈਸ ਹੈ ਜਿਹੜਾ ਉਹ ਸਰਕਾਰ ਵੱਲੋਂ ਇਨੀਸ਼ੀਏਟ ਕੀਤਾ ਜਾ ਚੁੱਕਿਆ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿਣਾ ਕਿ 21 ਤਾਰੀਖ ਤੋਂ ਬਾਅਦ ਜਿਸ ਦਿਨ ਅੰਮ੍ਰਿਤਸਰ ਦੇ ਵਸਿੰਦੇ, ਅੰਮ੍ਰਿਤਸਰ ਦੇ ਲੋਕ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰਾਂ ਨੂੰ ਜਿਤਾ ਕੇ ਮੈਜੋਰਿਟੀ ਦੇ ਨਾਲ ਕਾਰਪੋਰੇਸ਼ਨ ਬਣਾ ਦਿੰਦੇ ਨੇ, ਉਸੇ ਦਿਨ ਤੋਂ ਇਹਨਾਂ ਪੰਜਾਂ ਗਰੰਟੀਆਂ ਦੇ ਉੱਪਰ ਪਹਿਲੇ ਘੰਟੇ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ। ਟਾਈਮਲਾਈਨ ਚਾਹੇ ਟੈਨਿਓਰ 5 ਸਾਲ ਦੀ ਹੁੰਦੀ ਹੈ, ਪਰ ਸਾਡੀ ਕੋਸ਼ਿਸ਼ ਹੋਏਗੀ ਕਿ majority of these works will be done in next 2 years। 2 ਸਾਲਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਸਾਰੇ ਕੰਮ ਨੇ ਜਿਹੜੇ, ਗਰੰਟੀਆਂ ਨੇ ਜਿਹੜੀਆਂ, ਉਹ ਅਸੀਂ ਪੂਰੀਆਂ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਇਹ ਪੰਜੇ ਗਰੰਟੀਆਂ ਲੈ ਕੇ ਤੁਹਾਡੇ ਵਿੱਚ ਆਇਆ, ਕੋਈ ਤੁਹਾਡਾ ਸਾਥੀਆਂ ਦਾ ਸਵਾਲ?
ਜਿਹੜਾ, ਕਿਉਂਕਿ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਅਰਬਨ ਡਿਵੈਲਪਮੈਂਟ ਤੁਹਾਡੇ ਕੋਲ ਸੀਗਾ, ਤੇ ਉਦੋਂ ਕਲੋਨੀਆਂ ਤਾਂ ਰੈਗੂਲਰ ਹੋ ਗਈਆਂ, ਅਜੇ ਵੀ ਇਲੀਗਲ ਕਲੋਨੀਆਂ ਲਗਾਤਾਰ ਬਣ ਰਹੀਆਂ, ਉਹਦੇ ਤੇ ਸਰਕਾਰ ਕੀ ਕਰ ਰਹੀ ਹੈ?
ਦੇਖੋ, ਇਸ ਤਰ੍ਹਾਂ ਕਿ ਸਰਕਾਰ ਦੀ ਪਾਲਿਸੀ ਹੈ ਜਿਹੜੀ ਉਹ ਬੜੀ ਕਲੀਅਰ ਹੈ, ਸਰਕਾਰ ਦਾ ਸਟੈਂਡ ਬੜਾ ਕਲੀਅਰ ਹੈ, ਚਾਹੇ ਉਹ ਹਾਊਸਿੰਗ ਹੋਵੇ ਤੇ ਚਾਹੇ ਉਹ ਲੋਕਲ ਗਵਰਨਮੈਂਟ ਹੋਵੇ, ਕਾਰਪੋਰੇਸ਼ਨਸ ਹੋਣ, ਕਿਸੇ ਨੂੰ ਵੀ ਇਲੀਗਲ ਐਨਕਰੋਚਮੈਂਟ ਅਲਾਉ ਨਹੀਂ ਕੀਤਾ ਜਾਊਗਾ। ਬਟ ਮੈਂ ਇਹ ਮੰਨ ਕੇ ਚੱਲਦਾ ਵੀ ਕਿਤੇ ਨਾ ਕਿਤੇ ਮਿਸਿੰਗ ਲਿੰਕ ਹੈ ਜਿਹੜਾ, ਦੇਖੋ, ਜ਼ਿਆਦਾ ਨੇ ਜਿਹੜੀਆਂ ਉਹ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਨੇ, ਠੀਕ ਹੈ ਨਾ ਜੀ? ਇਹਦੇ ਉੱਪਰ ਵੀ ਕੁਝ ਕੰਮ ਹੋਇਆ ਤੇ ਕਾਫੀ ਅਜੇ ਕੰਮ ਹੋਰ ਹੋਣ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਪਰ ਵੀ ਥਾਟ ਪ੍ਰੋਸੈਸ ਪੈ ਰਿਹਾ ਹੈ ਕਿ ਟੋਟਲ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ, ਮੇਬੀ ਐਨੀ ਡਿਪਾਰਟਮੈਂਟ, ਉਹਦੇ ਉੱਪਰ ਬਕਾਇਦਾ ਉਹਦੀ ਨਿਸ਼ਾਨਦੇਹੀ ਹੋਵੇ, ਉਹਦੀ ਆਇਡੈਂਟੀਫਿਕੇਸ਼ਨ ਹੋਵੇ ਤੇ ਜੋ ਇਹ ਇਲੀਗਲ ਐਨਕਰੋਚਮੈਂਟਸ ਹੋਈਆਂ ਨੇ, ਉਹਦੇ ਲਈ ਕੌਣ ਜ਼ਿੰਮੇਵਾਰ ਸੀਗਾ, ਉਹਨੂੰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ।
ਇਲੀਗਲ ਦੇ ਨਾਲ ਨਾਲ ਜਿਹੜੇ ਬਿਲਡਿੰਗ ਬਾਇਲਾਜ਼ ਨੇ, ਉਹਨਾਂ ਨੂੰ ਤਾਂ ਬਿਲਕੁਲ ਹੀ ਕਿਤੇ ਵੀ ਇੰਪਲੀਮੈਂਟ ਕੀਤਾ ਹੀ ਨਹੀਂ ਜਾ ਰਿਹਾ, ਲਗਾਤਾਰ।
ਨਹੀਂ, ਉਹ ਦੱਸੋ ਨਾ ਜੀ ਤੁਸੀਂ, ਇਹ ਤੁਸੀਂ ਵੀ
ਦਾ ਇੰਪੋਰਟੈਂਟ ਹੈ, ਜਿਵੇਂ ਇਹਨਾਂ ਨੇ ਕਿਹਾ
200 ਬਿਲਡਿੰਗ ਬਣ ਰਹੀ ਹੈ, ਭੇਜ ਦਿੰਦੇ ਤੁਹਾਨੂੰ।
200 ਬਿਲਡਿੰਗ। ਸਰ, ਬੱਸਾਂ ਚਲਾਉਣ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਜਿੱਥੇ ਛੋਟੇ ਕਰ ਰਿਹਾ, ਫਿਰ ਉਹ ਪਹਿਲੇ ਸਿਸਟਮ ਉਹ ਪਹਿਲੇ ਵਰਗਾ ਹੀ ਜੀ, ਉਹ ਅਫਸਰ ਕਹਿ ਦਿੰਦੇ ਆ ਫਲਾਣਾ ਐਮਐਲਏ ਬਣਾ ਰਿਹਾ ਜੀ। ਕਿਆ ਕੋਈ ਪਾਲਿਸੀ ਸਰਕਾਰ ਕੋਈ ਨੂੰ ਲੈ ਕੇ
ਤੁਸੀਂ, ਮੈਂ ਉਹੀ ਕਹਿ ਰਿਹਾ ਨਾ ਜੀ, ਜਦੋਂ ਕਾਰਪੋਰੇਸ਼ਨ ਬਣ ਗਈ, ਇਹ ਸੁਝਾਅ ਨੇ ਜਿਹੜੇ ਪ੍ਰੋਪਰ ਥਾਟ ਪ੍ਰੋਸੈਸ ਹੈ, ਡਿਸਕਸ਼ਨ ਹੈ ਜਿਹੜਾ, ਦੇਖੋ, ਇਹਦੇ 'ਚ ਮੈਂ ਕੁਝ ਕਹਾਂ ਵੀ ਇਕੱਲੇ ਸੀਐਮ ਸਾਹਿਬ ਜਾਂ ਮੈਂ ਜਾਂ ਧਾਲੀਵਾਲ ਸਾਹਿਬ ਜਾਂ ਇੱਕ ਜਣਾ ਕਰ ਲੂਗਾ, that is next to impossible। ਇਹ 'ਚ ਆਪਾਂ ਜਿੰਨੇ ਅੰਮ੍ਰਿਤਸਰ ਸਿਟੀ ਦੇ ਸਟੇਕ ਹੋਲਡਰਸ ਆ, ਚਾਹੇ ਉਹ ਪਬਲਿਕ ਹੈ, ਚਾਹੇ ਉਹ ਕੋਈ ਸਰਕਾਰੀ ਮਹਿਕਮਾ ਹੈ, ਚਾਹੇ ਉਹ ਪੋਲੀਟੀਕਲ ਕਲਾਸ ਹੈ ਤੇ ਚਾਹੇ ਤੁਸੀਂ ਪੱਤਰਕਾਰ ਵੀਰ ਹੋ, ਰਲ ਮਿਲ ਕੇ ਬੈਠਾਂਗੇ, ਡਿਸਕਸ਼ਨ ਹੋਏਗੀ, ਜੋ ਜੋ ਇਸ਼ੂ ਹੋਣ ਵਾਲੇ ਹੋਣਗੇ।
ਹਜ਼ਾਰ ਹਜ਼ਾਰ ਕਦੋਂ ਦਿਓਗੇ ਅਮਨ ਜੀ? ਪੰਜ ਗਰੰਟੀਆਂ ਤੁਸੀਂ ਹੋਰ ਦੇ ਚੱਲੇ ਹੋ, ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਠੀਕ ਨੇ।
ਉਹ ਵੀ ਬੜੀ ਜਲਦੀ ਹੋਊਗਾ ਜੀ।
ਨਸ਼ੇ ਦਾ ਮੁੱਦਾ ਨਹੀਂ ਵਿੱਚ ਡਿਸਕਸ ਕੀਤਾ ਗਿਆ, ਕਿ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ 'ਚ?
ਨਹੀਂ, ਉਹ ਆਪਰੇਸ਼ਨ ਦਾ ਕੰਮ ਨਹੀਂ ਨਾ ਜੀ, ਉਹ ਪੁਲਿਸ ਦਾ, ਸਰਕਾਰ ਦਾ ਕੰਮ ਹੈ, ਉਹਦੇ ਵੱਲ ਤਾਂ ਕੰਮ ਚੱਲ ਹੀ ਰਿਹਾ ਜੀ। ਆਓ ਜੀ।
Thank you, thank you. Election ਦੇ ਆਪਣੇ ਆਪਣੇ ਕੰਟਰੋਲਸ ਹੁੰਦੇ ਨੇ, ਆਪੋ ਆਪਣੀ ਉਹਨਾਂ ਦਾ ਇੱਕ ਤਰੀਕਾ ਹੁੰਦਾ ਹੈ। ਮੈਂ ਇਹ ਕਹਿਣਾ ਕਿ ਸਾਡੇ ਤਾਂ ਜੀ ਮੁਕਾਬਲੇ ਹੀ ਕੋਈ ਨਹੀਂ ਹੈਗਾ ਤੇ ਬੜੀ ਹੰਕਾਰ ਵਾਲੀ ਗੱਲ ਹੋਊਗੀ। ਮੈਂ ਕਦੇ ਇਹੋ ਜਿਹੀ ਹੰਕਾਰ ਵਾਲੀ ਗੱਲ ਕੀਤੀ ਨਹੀਂ ਹੈਗੀ, ਬਟ ਹਾਂ, ਡੈਫੀਨੇਟਲੀ ਸਾਡਾ ਮੁਕਾਬਲਾ ਜਿਹੜਾ ਉਹ ਇਸ ਗੱਲ ਨਾਲ ਹੋਏਗਾ ਕਿ ਜੋ 70 ਸਾਲਾਂ ਦੇ ਵਿੱਚ ਕਿਸੇ ਕਾਰਪੋਰੇਸ਼ਨ ਨੇ ਕੰਮ ਨਹੀਂ ਕੀਤਾ, ਉਹ ਕੰਮ ਅਸੀਂ ਕਰਕੇ ਦਿਖਾਈਏ। ਅਸੀਂ ਉਸ ਦੇ ਉੱਪਰ ਫੋਕਸ ਆ।
ਇਨਕਰੋਚਮੈਂਟ ਦਾ ਬੁਰਾ ਹਾਲ ਸੀ, ਲੇਕਿਨ ਅੱਜ ਉਮੀਦਵਾਰਾਂ ਨੂੰ ਉਹ ਝੱਲਣਾ ਪੈ ਰਿਹਾ। ਕੀ ਤੁਸੀਂ ਮੰਨਦੇ ਨਹੀਂ ਅਫਸਰ ਅਧਿਕਾਰੀਆਂ ਦੀ ਜਿਹੜੀ ਗਲਤੀ ਹੈ?
ਦੇਖੋ, ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਕਿਉਂ ਹੋਈ ਸੀਗੀ? ਵਾਟਰ ਕਾਰਪੋਰੇਸ਼ਨਸ ਔਰ ਕਮੇਟੀਜ਼ ਔਰ ਨਗਰ ਪੰਚਾਇਤ ਜਾਂ ਗ੍ਰਾਮ ਪੰਚਾਇਤ ਵੀ ਕੀ ਹੈ? ਅਰਬਨ ਲੋਕਲ ਬਾਡੀ, ਯਾਨੀ ਕਿ ਸੈਲਫ ਗਵਰਨਮੈਂਟ। ਜਦੋਂ ਸੈਲਫ ਗਵਰਨਮੈਂਟ ਦੇ ਵਿੱਚੋਂ ਪੋਲੀਟੀਕਲ ਨੁਮਾਇੰਦੇ ਮਿਸਿੰਗ ਹੋਣਗੇ ਤੇ ਅਫਸਰਾਂ ਨੇ ਤਾਂ ਆਪੋ ਆਪਣੀ ਕਈ ਵਾਰੀ ਕਰੀ ਜਾਂਦੇ ਨੇ, ਚਲਾਈ ਜਾਂਦੇ ਨੇ। That is what I'm saying ਕਿ ਇੱਥੇ ਕਿਸੇ ਤਰੀਕੇ ਦੀ 19 21 ਕਿਸੇ ਅਫਸਰ, ਅਧਿਕਾਰੀ, ਮੁਲਾਜ਼ਮ ਵੱਲੋਂ ਨਾ ਹੋਵੇ, ਉਹਨੂੰ ਕੰਟਰੋਲ ਕਿਹਨੇ ਕਰਨਾ ਹੈ? ਇੱਥੋਂ ਦੀ ਚੁਣੀ ਹੋਈ ਬਾਡੀ ਨੇ। ਸੋ ਇਸ ਕਰਕੇ ਇਹ ਜੋ ਪਿਛਲੇ ਸਾਡੀ ਚੁਣੀ ਹੋਈ ਬਾਡੀ।
ਅਮਨ ਜੀ, ਪੈਸਾ ਆਂਦਾ, ਸਰਕਾਰ ਪੈਸਾ ਭੇਜਦੀ ਹੈ। ਹੁਣੇ ਵੀ ਧਾਲੀਵਾਲ ਸਾਹਿਬ ਨੇ ਕਿਹਾ ਸੀ 150-150 ਕਰੋੜ ਰੁਪਇਆ ਹਰ ਵਾਰਡ ਨੂੰ ਆਇਆ, ਪਤਾ ਨਹੀਂ ਕਿੰਨਾ ਹੈ। ਟਰਾਂਸਪੇਰੈਂਸੀ ਕੀ ਹੈ? ਉਹੀ ਸੜਕਾਂ ਇੰਪਰੂਵਮੈਂਟ ਬਣਾਈ ਜਾਂਦਾ ਹੈ, ਉਹੀ ਸੜਕਾਂ ਕਾਰਪੋਰੇਸ਼ਨ ਬਣਾਈ ਜਾਂਦੀ ਹੈ, ਉਹੀ ਸੜਕਾਂ ਪੀਡਬਲਯੂਡੀ ਬਣਾਈ ਜਾਂਦੀ ਹੈ। ਮਤਲਬ ਪੈਸਾ ਸਰ, ਉਹਦੇ ਲਈ ਟਰਾਂਸਪੇਰੈਂਸੀ ਆਮ ਆਦਮੀ ਪਾਰਟੀ ਨੂੰ ਜਿਸ ਕਰਕੇ ਮੈਂਡੇਟ ਮਿਲਿਆ ਸੀਗਾ, ਉਹ ਕਿਆ ਰੱਖੀ ਹੈ ਜੀ?
ਦੇਖੋ, ਇਸ ਤਰ੍ਹਾਂ ਹੈ ਕਿ ਆਹੀ ਤਾਂ ਮੈਂ ਚੀਜ਼ ਕਹਿ ਰਿਹਾ ਨਾ ਜੀ ਵੀ ਵਿਦਇਨ ਕਾਰਪੋਰੇਸ਼ਨ ਇਹਦੀ ਜਿਹੜੀ ਪ੍ਰਾਇਮਰੀਲੀ ਜੁਰਿਸਡਿਕਸ਼ਨ ਔਰ ਰਿਸਪੌਂਸਿਬਿਲਿਟੀ ਬਣਦੀ ਹੈ, ਉਹ ਕਾਰਪੋਰੇਸ਼ਨ ਦੀ ਬਣਦੀ ਹੈ। ਜਦੋਂ ਕਾਰਪੋਰੇਸ਼ਨ ਹੋਏਗੀ, ਇਹ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਇਸ ਤਰੀਕੇ ਦੀਆਂ ਜਿਹੜੇ ਫਲਾਜ਼ ਨੇ, ਬਟ ਉਹ ਜਦੋਂ ਚੁਣੇ ਹੋਏ ਨੁਮਾਇੰਦੇ ਹੋਣਗੇ, ਉਹ ਆਪਣੇ ਆਪ ਕਰਾਉਣਗੇ ਜੀ।
ਸ਼ਹਿਰ ਦੇ ਵਿਧਾਇਕ ਕਪੂਰ ਸਾਹਿਬ ਤੁਹਾਡੇ ਨਾਲ ਨਹੀਂ ਆਏ, ਮਤਲਬ ਕੋਈ ਮੀਟਿੰਗ ਸੀ ਜਾਂ
ਨਾਰਾਜ਼ ਚੱਲ ਰਹੇ ਨੇ, ਨਾਰਾਜ਼ ਚੱਲ ਰਹੇ ਨੇ ਜੀ ਕੁੰਵਰ ਵਿਜੇ ਪ੍ਰਤਾਪ।
ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਕੁ ਨਾਰਾਜ਼ ਚੱਲ ਰਹੇ। ਮੇਰੀ ਪਰਸੋਂ ਤੋਂ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਅੱਜ ਪਤਾ ਨਹੀਂ ਕਿਉਂ ਨਹੀਂ ਆਇਆ ਹੈਗੇ। ਮੈਂ ਤਾਂ ਖੈਰ ਚਲੋ ਸਾਰੇ ਸਾਥੀਆਂ ਨੂੰ ਹੀ ਜਿਹੜਾ ਮੈਸੇਜ ਲੱਗਿਆ ਸੀਗਾ, ਕਿਉਂ ਨਹੀਂ ਆਇਆ ਮੈਂ ਪਤਾ ਕਰ ਲੈਣਾ ਜੀ। ਪਰਸੋਂ ਗੱਲ ਹੋਈ ਸੀ ਮੇਰੇ ਨਾਲ।
ਕਦੀ ਵੀ ਨਹੀਂ ਆਉਂਦੇ ਸਰ, ਉਹਨਾਂ ਦੀ ਸੀਐਮ ਸਾਹਿਬ ਦੀ ਮੀਟਿੰਗ।
ਸਾਰੇ ਹਲਕੇ ਜਾ ਰਹੇ ਹੋ, ਤੁਹਾਡਾ ਤਾਂ ਸਾਰਿਆਂ ਨੂੰ ਪਤਾ ਵਾ।
ਮੀਟਿੰਗ ਹੋ ਰਹੀ ਹੈ, ਡੱਲੇਵਾਲ ਸਾਹਿਬ ਉਹਨਾਂ ਕੋਲ ਟੀਮ ਪਹੁੰਚੀ ਹੈ। ਉਹਨਾਂ ਸਾਰਾ ਜਿਹੜਾ ਦਾਰੋਮਦਾਰ ਹੈ ਉਹ ਆਮ ਆਦਮੀ ਪਾਰਟੀ ਸੁੱਟਤਾ ਕਿ ਉਹਨਾਂ ਦੇ ਉਹੀ ਜੋ ਜੋ ਹੈ ਉਹੀ ਇਹਦਾ ਹੱਲ ਕੱਢ ਸਕਦੇ ਨੇ। ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਹੀ ਮੋਦੀ ਹੁਣ ਜਿਹੜਾ ਹੈ ਉਹ ਬੀਜੇਪੀ ਆਪ ਤੇ ਹੁਣ ਹਮਲਾ ਕਰ
ਨਹੀਂ, ਇਹ ਕਿਹਨੇ ਕਿਹਾ ਜੀ ਵੀ ਆਮ ਆਦਮੀ ਪਾਰਟੀ ਹੱਲ ਕੱਢ ਸਕਦੀ ਹੈ?
ਬੀਜੇਪੀ ਦੀ।
ਅਸੀਂ ਆਮ ਆਦਮੀ ਪਾਰਟੀ ਹੱਲ ਕੱਢ ਸਕਦੀ ਹੈ, ਉਸ ਦਿਨ ਕੱਢ ਦੂਗੀ ਜਿਸ ਦਿਨ ਦੇਸ਼ ਦੇ ਵਿੱਚ ਸਾਡੀ ਸਰਕਾਰ ਹੋਊਗੀ ਤੇ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਹੋਣਗੇ। ਹੁਣ ਜਿਹੜੀਆਂ ਮੰਗਾਂ ਹੀ ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਕੇਂਦਰ ਸਰਕਾਰ ਨਾਲ ਨੇ ਤੇ ਉਹਦਾ ਆਮ ਆਦਮੀ ਪਾਰਟੀ ਨੇ ਤਾਂ ਮਾਨ ਸਾਹਿਬ ਨੇ ਐਫਰਟਸ ਕੀਤੇ ਸੀਗੇ ਕਿ ਤਿੰਨ ਵਾਰੀ ਜਦੋਂ ਸਾਲ ਪਹਿਲਾਂ ਇਹਨਾਂ ਨੇ ਜਾਣ ਦੀ ਤਿਆਰੀ ਕੀਤੀ ਸੀ ਕਿਸਾਨ ਭਰਾਵਾਂ ਨੇ, ਤੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਬੁਲਾ ਕੇ ਮੀਟਿੰਗਾਂ ਕਰਾਈ ਸੀਗਾ। ਉਹ ਆ ਜਾਂਦੇ ਸੀ, ਬੈਠ ਜਾਂਦੇ ਸੀਗੇ, ਸੁਣ ਜਾਂਦੇ ਸੀਗੇ, ਡਿਨਰ ਕਰ ਜਾਂਦੇ ਸੀਗੇ ਤੇ ਮੁੜ ਕੇ ਡੱਕਾ ਤੋੜਦੇ ਨਹੀਂ ਸੀਗੇ। ਜਿਹੜੇ ਇਸ਼ੂਜ਼ ਹੀ ਉਹਨਾਂ ਨਾਲ ਰਿਲੇਟਡ ਨੇ, ਅਸੀਂ ਤਾਂ ਸਿਰਫ ਵਕੀਲ ਬਣ ਕੇ ਕਿਸਾਨਾਂ ਦੇ ਉਹ ਅਸੀਂ ਲੰਬੇ ਸਮੇਂ ਤੋਂ ਚੱਕਦੇ ਆ ਰਹੇ ਹਾਂ, ਪਰ ਕੇਂਦਰ ਸਰਕਾਰ ਦੀ ਨੀਅਤ ਹੀ ਨਹੀਂ ਲੱਗਦੀ ਇਹ ਕਰਨ ਦੀ।
ਲੇਕਿਨ ਜਿਸ ਤਰ੍ਹਾਂ ਦੇ ਹਾਲਾਤ
ਅਮਨ ਜੀ, ਦੋ ਤਿੰਨ।